ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਮਾਰਨਿੰਗ ਦਾ ਟਾਈਮ ਆ, ਜੁਝਾਰ ਦੇ ਮੈਂ ਵਾਲ ਵਾਹੁੰਦੀ ਤੀ। ਇਹ ਟਾਈਮ 6:15 ਦਾ ਸੀਗਾ। 6 ਵਜੇ ਜੁਝਾਰ ਨਹਾ ਕੇ ਆਉਂਦਾ ਹੁੰਦਾ ਤੇ ਫਿਰ ਆ ਕੇ ਯੂਨੀਫਾਰਮ ਪਾਉਂਦਾ, ਬਸ ਫਿਰ ਹੌਲੀ ਹੌਲੀ ਪਾਉਂਦਾ, ਜਾਣੀ ਕਿ 6:15 ਹੋ ਗਏ ਸੀ, 6 ਵੱਜ ਕੇ 10-15 ਮਿੰਟ ਹੋ ਗਏ ਹੋਣੇ ਆ ਜੀ ਜਦੋਂ ਮੈਂ ਜੁਝਾਰ ਦੇ ਵਾਲ ਵਾਹੁਣ ਲੱਗੀ ਸੀ। ਤੇ ਵਾਲ ਲੰਬੇ ਹੋਣ ਕਰਕੇ ਰੋਜ਼ ਇੰਨੀਆਂ ਜ਼ਿਆਦਾ ਗੁਲਝਾਂ ਪੈ ਜਾਂਦੀਆਂ ਨੇ ਜੁਝਾਰ ਦੇ। ਤੇ ਸਵੇਰੇ ਸਵੇਰੇ ਇੰਨਾ ਜ਼ਿਆਦਾ ਕੰਮ ਹੁੰਦਾ ਵੀ ਜਦੋਂ ਤੱਕ ਮਤਲਬ ਇਹ ਸਕੂਲ ਜਾਂਦੇ ਨਹੀਂ ਹੈਗੇ ਨਾ, ਉਦੋਂ ਤੱਕ ਕੰਮ ਕਾਬੂ 'ਚ ਨਹੀਂ ਆਉਂਦਾ ਹੈਗਾ। ਬਹੁਤ ਜ਼ਿਆਦਾ ਕੰਮ ਹੁੰਦਾ ਸਵੇਰੇ ਸਵੇਰੇ, ਕਿਧਰੇ ਹੈ ਨਾ ਬਾਹਰ ਆਪਦੇ ਕੰਮ ਹੁੰਦੇ ਨੇ, ਕਿਧਰੇ ਬੱਚਿਆਂ ਦੇ ਕੰਮ, ਫਿਰ ਐਂ ਹੁੰਦਾ ਵੀ ਆਪਣੇ ਕੰਮ ਤਾਂ ਚਲੋ ਬਾਅਦ ਦੇ ਵਿੱਚ ਕਰ ਲਾਂਗੇ ਜਿਹੜੇ ਹੈਗੇ ਨੇ, ਪਹਿਲਾਂ ਇਹਨਾਂ ਨੂੰ ਤਿਆਰ ਕਰਕੇ ਟਾਈਮ ਨਾਲ ਸਕੂਲ ਚਲੇ ਜਾਣ ਤਾਂ ਵਧੀਆ। ਜੇ ਵੈਨ ਵੀ ਲੰਘ ਜਾਵੇ ਤਾਂ ਵੀ ਬਹੁਤ ਔਖਾ ਹੋ ਜਾਂਦਾ ਹੈ ਨਾ। ਅਤੇ ਫਿਰ ਤਾਂ ਕਰਕੇ ਫਿਰ ਸਵੇਰੇ ਸਵੇਰੇ ਜਿਹੜੇ ਕੰਮ ਹੁੰਦੇ ਨੇ ਉਹ ਆਪਦੇ ਵਾਲੇ ਕੰਮ ਛੱਡ ਕੇ ਇਹਨਾਂ 'ਤੇ ਲੱਗਣਾ ਪੈਂਦਾ। ਜਦ ਤੱਕ ਇਹ ਜਨਤਾ ਪਾਰਟੀ ਨਹੀਂ ਜਾਂਦੀ ਹੈਗੀ, ਉਦੋਂ ਤੱਕ ਕਿਸੇ ਵੀ ਕੰਮ ਨੂੰ ਹੱਥ ਨਹੀਂ ਲੱਗਦਾ ਹੈਗਾ। ਬਸ ਇਹੀ ਹੈ ਜਿਹੜਾ ਸਵੇਰੇ ਚਾਹ ਬਣ ਜਾਂਦੀ ਹੈ ਅਤੇ ਦੁੱਧ ਬਣ ਜਾਂਦਾ। ਅਤੇ ਸਵੇਰੇ ਸਵੇਰੇ ਤਾਂ ਕੰਮਾਂ ਦੀ ਦੌੜ ਲੱਗੀ ਹੁੰਦੀ ਆ ਵੀ ਮਤਲਬ ਐਂ ਹੁੰਦਾ ਵੀ ਕਿਹੜਾ ਕੰਮ ਕਰੀਏ, ਕਿਹੜਾ ਛੱਡੀਏ। ਸਵੇਰੇ ਸਵੇਰੇ ਇੰਨੇ ਜ਼ਿਆਦਾ ਕੰਮ ਹੁੰਦੇ ਆ, ਬਹੁਤ ਜ਼ਿਆਦਾ। ਇੱਕ ਗਰਮੀ ਦੇ ਕਰਕੇ ਐਂ ਹੁੰਦਾ ਵੀ ਜਿਹੜਾ ਕੰਮ ਸਵੇਰੇ ਸਵੇਰੇ ਖਤਮ ਹੋ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਸਾਰੇ ਕੰਮਾਂ ਨੂੰ ਜੀਅ ਕਰਦਾ, ਬਟ ਫਿਰ ਕੀ ਕਰੀਏ, ਮਜਬੂਰੀ ਹੁੰਦੀ ਆਪੇ ਬੱਚਿਆਂ ਨੂੰ ਤਿਆਰ ਕਰਨਾ, ਆਪੇ ਸਾਰਾ ਕੰਮ ਕਰਨਾ। ਫਿਰ ਉਹਦੇ ਕਰਕੇ ਕੰਮ ਛੱਡ ਕੇ ਪਹਿਲਾਂ ਬੱਚਿਆਂ ਨੂੰ ਤਿਆਰ ਕਰਨਾ ਪੈਂਦਾ ਹੈ ਨਾ। ਬੱਚਿਆਂ ਦੇ ਟਿਫਨ ਰੈਡੀ ਕਰਨੇ, ਬੱਚਿਆਂ ਦੇ ਵਾਲ ਵਾਹੁਣੇ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਆਪ ਤੋਂ ਬੱਚੇ ਹੁਣ ਜੁਝਾਰ ਤਾਂ ਆਪਦਾ ਕੁਛ ਵੀ ਨਹੀਂ ਕਰ ਸਕਦਾ ਹੈਗਾ, ਵਾਲ ਤਾਂ ਆਪਦੇ ਜੁਝਾਰ ਵਾਹ ਹੀ ਨਹੀਂ ਸਕਦਾ ਹੈਗਾ। ਅਤੇ ਫਿਰ ਇਹਨਾਂ ਦਾ ਸੁਭਾਅ ਨਿਆਣਿਆਂ ਦਾ ਇਹੋ ਜਿਹਾ ਚਿੜਚਿੜਾ ਹੋ ਜਾਂਦਾ ਨਾ, ਜੇ ਆਪਾਂ ਇਹਨਾਂ ਦੇ ਕੋਲ ਨਹੀਂ ਖੜ੍ਹਦੇ ਹੈਗੇ, ਫਿਰ ਰੁਮਾਲ ਤੱਕ ਵੀ ਨਹੀਂ ਇਹਨਾਂ ਨੇ ਆਪ ਚੱਕਣੀ ਹੈਗੀ। ਫਿਰ ਉਹਦੇ ਨਾਲੋਂ ਬਿਹਤਰ ਆ ਵੀ ਇਹਨਾਂ ਨੂੰ ਚਿੜਚਿੜਾ ਕਰਨ ਨਾਲੋਂ ਬਿਹਤਰ ਆ ਵੀ ਆਪਾਂ ਇਹਨਾਂ ਦੇ ਓਨਾ ਟਾਈਮ ਕੋਲ ਹੀ ਰਹੋ। ਘੰਟਾ ਮਸਾਂ ਇੱਕ ਘੰਟਾ ਹੀ ਹੁੰਦਾ ਬਸ, 6 ਤੋਂ 7 ਦੇ ਵਿੱਚ ਵਿੱਚ ਹੀ ਟਾਈਮ ਹੁੰਦਾ ਆ। ਬਸ ਓਨਾ ਕੁ ਟਾਈਮ ਮੈਂ ਇਹਨਾਂ ਦੇ ਨੇੜੇ ਤੇੜੇ ਹੀ ਰਹਿੰਦੀ ਹੁੰਦੀ ਹਾਂ, ਪਰੇ ਨਹੀਂ ਹੁੰਦੀ ਹੈਗੀ। ਜਿਹੜੇ ਕੰਮ ਆਪਣੇ ਨੇ ਬਾਅਦ ਦੇ ਵਿੱਚ ਕਰ ਲਈਦੇ ਨੇ ਵੀ ਚਲੋ ਕੋਈ ਗੱਲ ਨਹੀਂ, ਬਾਅਦ 'ਚ ਕਰ ਲਾਂਗੇ ਆਪਾਂ ਆਪਣੇ ਕੰਮ। ਆਪਾਂ ਤਾਂ ਘਰੇ ਹੀ ਰਹਿਣਾ ਹੁੰਦਾ, ਕਿਹੜਾ ਕਿਤੇ ਜਾਣਾ ਆ, ਸਾਰਾ ਦਿਨ ਘਰੇ ਹੀ ਹੁੰਦੇ ਆ ਇਹਨਾਂ ਦੇ ਆਉਣ ਤੱਕ। ਅਤੇ ਲਓ ਜੀ, ਜੂੜਾ ਵਾਹਤਾ ਅਤੇ ਕਾਫੀ ਸਾਰੇ ਕੰਮ ਹੁੰਦੇ ਆ ਜਿਹੜੇ ਇਹਨਾਂ ਦੇ ਕਰਨੇ ਹੁੰਦੇ ਆ। ਅਤੇ ਇਹ ਪਾਊਗਾ ਜਰਾਬਾਂ ਹੁਣ ਅਤੇ ਮੈਂ ਬੰਨੂਗੀ ਇਹਦੇ ਪਟਕਾ। ਕਈ ਕੰਮ ਇੱਦਾਂ ਦੇ ਆ ਜਿਹੜੇ ਬੱਚੇ ਆਪ ਹਾਲੇ ਕਰ ਹੀ ਨਹੀਂ ਸਕਦੇ ਗੇ, ਜਿੱਦਾਂ ਹੁਣ ਪਟਕਾ ਬੰਨ੍ਹਣਾ, ਜੂੜਾ ਵਾਹੁਣਾ ਹੈ ਨਾ, ਇਹ ਤਾਂ ਹਾਲੇ ਆਪ ਕਰ ਹੀ ਨਹੀਂ ਸਕਦਾ। ਅਤੇ ਇੱਕ ਇਹ ਹਿੱਲਦਾ ਬਹੁਤ ਆ ਪਟਕਾ ਬੰਨ੍ਹਦੇ ਹੋਏ, ਮੈਂ ਇਹਨੂੰ ਬਹੁਤ ਕਹਿੰਦੀ ਹਾਂ। ਅੱਜ ਤਾਂ ਪਤਾ ਨਹੀਂ ਕਿਵੇਂ ਬਿਨਾਂ ਹਿੱਲੇ ਬੈਠ ਗਿਆ ਸੀਗਾ, ਸ਼ਾਇਦ ਪਤਾ ਨਹੀਂ ਕੈਮਰੇ ਦੇ ਕਰਕੇ, ਨਹੀਂ ਤਾਂ ਬਹੁਤ ਜ਼ਿਆਦਾ ਟੱਪਦਾ ਹੈ ਪਟਕਾ ਬਣਾਉਣ ਲੱਗਿਆ। ਅੱਜ ਤਾਂ ਚੁੱਪ ਕਰਕੇ ਇੱਕ ਮਿੰਟ 'ਚ ਹੀ ਪਟਕਾ ਸੈੱਟ ਆ ਗਿਆ ਸੀਗਾ ਇੱਕੋ ਵਾਰੀ 'ਚ ਹੀ। ਅਤੇ ਨਹੀਂ ਤਾਂ ਸਾਨੂੰ ਦੋ ਤਿੰਨ ਵਾਰੀ ਖੋਲ੍ਹ ਕੇ ਬੰਨ੍ਹਣਾ ਪੈਂਦਾ, ਜੂੜਾ ਵੱਡਾ ਹੋਣ ਕਰਕੇ ਪਟਕਾ ਲੋਟ ਨਹੀਂ ਆਉਂਦਾ ਹੈਗਾ।
ਤੇ ਪਲੀਜ਼ ਮੇਰੀ ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ। ਤੇ ਜੇ ਮਤਲਬ ਵੀਡੀਓ ਲਾਈਕ ਨਹੀਂ ਕੀਤੀ ਤਾਂ ਲਾਈਕ ਵੀ ਕਰ ਦਿਓ। ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਡੇਲੀ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਸਾਰੇ ਜਾਣੇ ਕਮੈਂਟਸ ਕਰਿਆ ਕਰੋ, ਜਿਹੜੇ ਮੇਰੇ ਭੈਣ ਭਰਾ, ਮੇਰੇ ਫਰੈਂਡਸ ਸਾਰੇ ਕਮੈਂਟਸ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ thanks. ਤੇ ਜਿਹੜੇ ਨਹੀਂ ਕਰਦੇ ਉਹਨਾਂ ਅੱਗੇ ਰਿਕੁਐਸਟ ਆ ਭਾਈ ਕਮੈਂਟ ਕਰ ਦਿਆ ਕਰੋ, ਆਪਣੀ ਰਾਏ ਤੁਸੀਂ ਵੀ ਰੱਖ ਕੇ ਜਾਇਆ ਕਰੋ ਹੈ ਨਾ, ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਪਲੀਜ਼ ਸਾਰੇ ਜਾਣੇ ਕਮੈਂਟਸ ਕਰਿਆ ਕਰੋ, ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟਸ ਰੀਡ ਕਰਕੇ। ਤੇ ਲਓ ਜੀ, ਆਪਾਂ ਜੂੜਾ ਵਾਹੁਣ ਤੱਕ ਹਜ਼ਾਰ ਦੀ ਡਿਊਟੀ ਹੁੰਦੀ ਆ, ਉਹ ਨਿਭਾ ਕੇ ਆ ਗਏ। ਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਫੇਰ ਉਹੀ ਪਰੌਂਠੇ ਬਣਾਓ, ਸਬਜ਼ੀ ਗਰਮ ਕਰੋ। ਤੇ ਸਬਜ਼ੀ ਜੇ ਤਾਂ ਹੁੰਦੀ ਹੈ ਸੁੱਕੀ ਸਬਜ਼ੀ ਹੈ ਨਾ, ਅੱਵਲ ਤਾਂ ਸਕੂਲ ਨੂੰ ਬੱਚਿਆਂ ਨੂੰ ਤਾਂ ਸੁੱਕੀ ਸਬਜ਼ੀ ਓ ਪੈਂਦੀ ਆ, ਖਾਂਦੇ ਹੀ ਇਹ ਤਾਂ ਬਸ ਇੱਦਾਂ ਦੀ ਨਹੀਂ ਕੋਈ ਮਤਲਬ ਵਧੀਆ ਜਿਹੀ ਕੋਈ ਸਬਜ਼ੀ ਹੋਵੇ, ਚਾਹੇ ਮੈਨੂੰ ਮੌਕੇ 'ਤੇ ਨਾ ਬਣਾਉਣੀ ਪਵੇ, ਜੇ ਨਹੀਂ ਹੈਗੀ ਤਾਂ ਮੈਂ ਬਣਾ ਕੇ ਦੇਣੀ ਆ ਇਹਨਾਂ ਨੂੰ। ਜੇ ਹੋਰ ਨਹੀਂ ਕੁਛ ਤਾਂ ਆਲੂ ਭੁੰਨ ਕੇ ਤਾਂ ਜ਼ਰੂਰ ਪਾਉਣੇ ਆ। ਤੇ ਇੱਥੇ ਮੈਂ ਲੱਗੀ ਸੀਗੀ ਰੋਟੀ ਬਣਾਉਣ, ਇਹ ਰੋਟੀ ਬਣਾਉਣ ਲੱਗੀ ਸੀਗੀ, ਪਰੌਂਠੇ ਬਣਦੇ ਹੁੰਦੇ ਆ ਬੱਚਿਆਂ ਨੂੰ ਸਵੇਰੇ। ਤੇ ਸਬਜ਼ੀ ਅੱਜ ਬਣੀ ਹੋਈ ਸੀਗੀ, ਚੀਰ ਕੇ ਰਾਤ ਬਣਾਏ ਸੀ ਕਰੇਲੇ, ਤੇ ਉਹ ਵਾਲੀ ਸਬਜ਼ੀ ਮੈਂ ਬੱਚਿਆਂ ਨੂੰ ਕਿਹਾ ਵੀ ਉਹੀ ਵਧੀਆ ਖਾ ਲਈ ਸੀਗੀ, ਖੁਸ਼ ਹੋ ਕੇ ਖਾਧੀ ਜਿਹਾਰ ਨੇ, ਵਧੀਆ ਬਣੀ ਹੈ ਨਾ, ਬਹੁਤ ਹੀ ਟੇਸਟੀ ਬਣੀ। ਤੇ ਬਣਾਈ ਵੀ ਨਵੇਂ ਤਰੀਕੇ ਨਾਲ ਸੀ। ਤੇ ਹੁਣ ਜਦੋਂ ਦੁਬਾਰਾ ਬਣਾਉਂਗੀ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਕਿੱਦਾਂ ਬਣਾਈ ਸੀ ਚੀਰ ਕੇ ਕਰੇਲਿਆਂ ਨੂੰ। ਤੇ ਨਹੀਂ ਤਾਂ ਕੜੱਤਣ ਜਿਹੀ ਤੇ ਰਹਿ ਜਾਂਦੇ ਹੁੰਦੇ ਆ, ਤੇ ਮੈਂ ਨਵੇਂ ਤਰੀਕੇ ਨਾਲ ਬਣਾਏ ਸੀਗੇ ਇਸ ਵਾਰ ਕਰੇਲੇ, ਤੁਹਾਡੇ ਨਾਲ ਅਗਲੀ ਵਾਰੀ ਸ਼ੇਅਰ ਕਰਾਂਗੇ ਕਿੱਦਾਂ ਬਣਾਈ, ਬਹੁਤ ਟੇਸਟੀ ਬਣੀ ਸੀ। ਮੈਨੂੰ ਐ ਸੀਗਾ ਵੀ ਸ਼ਾਇਦ ਫਿਰ ਵੀ ਕੜੱਤਣ 'ਤੇ ਨਾ ਰਹਿ ਜਾਣ, ਵੀ ਫਿਰ ਆਪਾਂ ਪਹਿਲਾਂ ਆਪ ਖਾ ਕੇ ਦੇਖਾਂਗੇ ਤੇ ਫਿਰ ਕੋਈ ਵੀ ਚੀਜ਼ ਹੈ ਜੋ ਵੀਡੀਓ ਦੇ ਵਿੱਚ ਮੈਂ ਜ਼ਿਆਦਾਤਰ ਤਾਂ ਮੈਂ ਰੈਸਪੀ ਦਿਖਾਉਂਦੀ ਨਹੀਂ ਹੁੰਦੀ, ਜੇ ਦਿਖਾਉਂਦੇ ਹੁੰਦੇ ਹਾਂ ਤਾਂ ਪਹਿਲਾਂ ਅਸੀਂ ਆਪ ਟਰਾਈ ਕਰਦੇ ਹੁੰਦੇ ਹਾਂ, ਫਿਰ ਤੁਹਾਡੇ ਅੱਗੇ ਤੇ ਪੇਸ਼ ਕਰੀਦੀ ਆ ਉਹ। ਤੇ ਲਓ ਜੀ, ਇੱਥੇ ਹੁਣ ਸਬਜ਼ੀ ਗਰਮ ਕਰਕੇ ਮੈਂ ਸਾਈਡ 'ਤੇ ਰੱਖਤੀ ਸੀਗੀ ਤੇ ਹੁਣ ਲੱਗ ਗਏ ਆਪਾਂ ਪਰੌਂਠੇ ਬਣਾਉਣ। ਪਰੌਂਠੇ ਆਪਾਂ ਬਸ ਇਹਨਾਂ ਜੋਗੇ ਬਣਾਉਣੇ ਆ। ਤੇ ਉਸ ਤੋਂ ਬਾਅਦ ਮੈਂ ਬਣਾ ਤਾਂ ਲਵਾਂ ਆਪਣੀ ਰੋਟੀ, ਇੱਕ ਦੋ ਦਿਨ ਮੈਂ ਬਣਾਈ ਵੀ ਆ, ਤੇ ਫਿਰ ਜੁਝਾਰ ਬਣਾਉਣ ਨਹੀਂ ਦਿੰਦਾ ਹੈਗਾ। ਉਹ ਕਹਿੰਦਾ ਮੰਮਾ ਪਹਿਲਾਂ ਮੈਨੂੰ ਬੈਂਚ ਮਤਲਬ ਮੋਟਰਸਾਈਕਲ 'ਤੇ ਬਿਠਾਓ, ਫਿਰ ਤੁਸੀਂ ਆਪਣੀ ਰੋਟੀ ਬਣਾਈ ਜਾਇਓ। ਵੀ ਉਹਨਾਂ ਟਾਈਮ ਜਾਣੀ ਕਿ ਜਦ ਤੱਕ ਜਾਂਦੇ ਨਹੀਂ ਹੈਗੇ ਕੰਮ ਨੂੰ ਹੱਥ ਲੱਗਣ ਨਹੀਂ ਦੇਣਾ ਹੈਗਾ ਕਿਸੇ ਨੂੰ ਵੀ। ਵੀ ਬਸ ਬੱਚੇ ਇਹ ਕਹਿੰਦੇ ਆ ਵੀ ਸਾਡੇ ਆਲੇ ਦੁਆਲੇ ਫਿਰੀ ਜਾਓ, ਫਿਰੀ ਜਾਓ। ਫਿਰ ਆਪ ਨੂੰ ਵੀ ਹੁੰਦਾ ਵੀ ਕੋਈ ਨਾ, 6 ਘੰਟੇ ਸਕੂਲ 'ਚ ਰਹਿਣਾ ਇਹਨਾਂ ਨੇ ਆਪਣੇ ਤੋਂ ਬਿਨਾਂ ਹੈ ਨਾ, ਵੀ ਕੰਮ ਦਾ ਕੀ ਆ, ਚੱਲ ਕੋਈ ਗੱਲ ਨਹੀਂ, ਕਰ ਲਾਂਗੇ ਹੌਲੀ ਹੌਲੀ। ਤੇ ਲਓ ਜੀ, ਪਰੌਂਠੇ ਆਪਾਂ ਬਣਾ ਲਏ, ਦੋਨਾਂ ਬੱਚਿਆਂ ਦੇ ਟਿਫਨ ਦੇ ਵਿੱਚ ਪਾ ਤੇ। ਤੇ ਹੁਣ ਉਹਨਾਂ ਦੀ ਟਿਫਨਾਂ ਦੀ ਵਾਰੀ ਆਈ ਆ ਬੈਗ 'ਚ ਪਾਉਣ ਦੀ। ਦੇਖ ਲਓ, ਜੁਝਾਰ ਨੇ ਆਪਣਾ ਟਿਫਨ ਆਪ ਬੈਗ ਦੇ ਵਿੱਚ ਪਾਉਣਾ, ਆਪਣੀ ਬੋਟਲ ਆਪ ਪਾਉਣੀ ਆ। ਤੇ ਵੱਡੇ ਨੂੰ ਦੇਖ ਲਓ ਮੈਨੂੰ ਪਾਉਣਾ ਪੈਂਦਾ, ਉਹਨੇ ਨਹੀਂ ਡੱਕਾ ਤੋੜਨਾ ਹੈਗਾ ਕਦੇ ਵੀ। ਤੇ ਅੱਜ ਮੇਰੇ ਤੋਂ ਪੈਸੇ ਲੈ ਕੇ ਗਿਆ ਸੀ, ਪਤਾ ਨਹੀਂ ਕੀ ਕਹਿੰਦਾ ਸੀ ਮੈਂ ਕੀ ਲੈ ਕੇ ਆਉਣਾ ਆ। ਕਹਿੰਦਾ ਸੀ ਮਾਮਾ 500 ਰੁਪਏ ਦੇ ਦਿਓ, ਜਾਂ ਤਾਂ ਤੇਲ ਪਵਾਉਣਾ ਹੋਊਗਾ ਜਾਂ ਪਤਾ ਨਹੀਂ ਕੁਛ ਕਰਨਾ ਹੋਊਗਾ।
ਅਤੇ ਉਹਨੂੰ ਦਿੱਤੇ 500 ਹਜ਼ਾਰ, ਕਹਿੰਦਾ ਸੀ ਮੈਨੂੰ ਵੀ ਦੇ ਦਿਓ। ਅਤੇ ਫਿਰ ਮੈਂ ਕੀਤਾ ਸਾਰਾ ਘਰ ਦਾ ਕੰਮ। ਕੰਮ ਕਰਨ ਤੋਂ ਬਾਅਦ ਵੀਡੀਓ ਮਤਲਬ ਮੈਂ ਉੱਥੇ ਤੱਕ ਹੀ ਬਣਾਈ ਸੀਗੀ, ਉਸ ਤੋਂ ਅੱਗੇ ਮੈਂ ਕੰਮ ਕਰਦੇ ਹੋਏ ਕੋਈ ਵੀ ਕੈਮਰਾ ਨਹੀਂ ਔਨ ਕੀਤਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਫਿਰ 11 ਕੁ ਵਜੇ ਨੂੰ ਡੈਡੀ ਆ ਗਏ ਅਤੇ ਇਹ ਖਾਂਦੇ ਸੀਗੇ ਰੋਟੀ। ਹਾਂ, ਸਹੀ 10:30, 10:45 ਵਜੇ ਡੈਡੀ ਆ ਗਏ ਸੀਗੇ। ਡੈਡੀ ਆਏ ਸੀਗੇ ਸੰਧਾਰਾ ਲੈ ਕੇ। ਲਓ ਜੀ, ਆਪਣਾ ਤਾਂ ਆ ਗਿਆ ਸੰਧਾਰਾ। ਅਤੇ ਅੱਗੇ ਆਉਂਦਾ ਹੁੰਦਾ ਮਤਲਬ ਵੱਡੇ ਬੇਟੇ ਦੇ ਬਰਥਡੇ ਤੱਕ, ਹੈ ਨਾ। ਅਤੇ ਇਸ ਵਾਰ ਡੈਡੀ ਨੇ ਸ਼ਾਇਦ ਬਰਥਡੇ ਵਾਲੇ ਦਿਨ ਜਾਣਾ ਆ ਪਟਨਾ ਸਾਹਿਬ ਨੂੰ, ਅਤੇ ਡੈਡੀ ਦੀ ਟਿਕਟ ਕਰਵਾਈ ਹੋਈ ਆ। ਫਿਰ ਡੈਡੀ ਨੇ ਉਹਨਾਂ ਨੇ ਆਪ ਨੂੰ ਘਰ ਨੂੰ ਖਾਣ ਨੂੰ ਬਿਸਕੁਟ ਕਰਵਾਉਣੇ ਸੀਗੇ, ਕਿਉਂਕਿ ਅਸੀਂ ਤਾਂ ਪਹਿਲਾਂ ਆਪਦੇ ਕਰਵਾ ਕੇ ਖਾ ਲਏ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸੀ ਵੀ ਤੁਸੀਂ ਆਪਣੇ ਕਰਾ ਕੇ ਖਾ ਲਓ, ਕੋਈ ਗੱਲ ਨਹੀਂ, ਸਾਨੂੰ ਹਾਲੇ ਬਾਅਦ ਦੇ ਵਿੱਚ ਦੇ ਦਿਓ, ਹੈ ਨਾ। ਫਿਰ ਹੁੰਦਾ ਹੀ ਆ, ਹੈ ਨਾ, ਵੀਰੇ ਨੂੰ ਵੀ ਇੱਦਾਂ ਲੱਗਿਆ ਵੀ ਚਲੋ ਕਰਾਉਣੇ ਤਾਂ ਹੈਗੇ ਆ, ਕੁੜੀਆਂ ਨੂੰ ਵੀ ਨਾਲ ਹੀ ਦੇ ਦਿਓ ਹੁਣ ਕਰਵਾ ਕੇ। ਫਿਰ ਡੈਡੀ ਆ ਗਏ ਸੀਗੇ। ਡੈਡੀ ਨੂੰ ਵੀ ਹੁੰਦਾ ਵੀ ਪਏ ਪਏ ਬਿਸਕੁਟ ਸਿੱਲੇ ਹੀ ਨਾ ਹੋ ਜਾਣ, ਵੀ ਮੈਂ ਨਾਲ ਦੀ ਨਾਲੇ ਮਤਲਬ ਇੱਕ ਦਿਨ ਕਰਵਾਉਂਦੇ ਆ, ਦੂਜੇ ਦਿਨ ਉਹ ਲੈ ਕੇ ਆ ਜਾਂਦੇ ਹੁੰਦੇ ਆ। ਇਹਨਾਂ ਦੀ ਪੂਰੀ ਗਰੰਟੀ ਹੁੰਦੀ ਹੈ, ਜਾਂ ਪਤਾ ਲੱਗ ਗਿਆ ਬਿਸਕੁਟ ਬਣ ਗਏ, ਸਮਝ ਲਓ ਦੂਜੇ ਦਿਨ ਆਪਣੇ ਕੋਲੇ ਪਹੁੰਚ ਜਾਣਾ ਆ, ਕਦੇ ਬੇਹੇ ਨਹੀਂ ਕਰਦੇ ਹੈਗੇ, ਤਾਜ਼ੇ ਤਾਜ਼ੇ ਬਿਸਕੁਟ ਦੇ ਕੇ ਜਾਂਦੇ ਆ। ਅਤੇ ਬਿਸਕੁਟ ਇਸ ਵਾਰ ਉਹਨਾਂ ਵਾਲੇ ਵੀ ਬਹੁਤ ਸਵਾਦ ਸੀਗੇ। ਮੈਂ ਉਹਨਾਂ ਨੂੰ ਕਹਿ ਤਾ ਸੀਗਾ, ਮੈਂ ਕਿਹਾ ਵੀ ਹੈ ਨਾ ਮਤਲਬ ਕਾਲੇ ਨਾ ਹੋਣ ਬਿਸਕੁਟ ਉਹਨਾਂ ਦੇ। ਪਹਿਲਾਂ ਇੱਦਾਂ ਹੁੰਦਾ ਸੀ ਜ਼ਿਆਦਾ ਰਾੜ ਦਿੰਦੇ ਸੀਗੇ ਅਤੇ ਫਿਰ ਉਹ ਵਾਲੇ ਬੱਚੇ ਲਾਈਕ ਵੀ ਨਹੀਂ ਕਰਦੇ। ਅਤੇ ਹੁਣ ਇਸ ਵਾਰ ਤਾਂ ਮੰਮੀ ਕਹਿੰਦੇ, ਮੈਂ ਫੋਨ 'ਤੇ ਕਹਿ ਤਾ ਸੀਗਾ ਵੀ ਭਾਈ ਬਿਸਕੁਟ ਬਹੁਤ ਵਧੀਆ ਬਣਾਇਓ, ਲਾਲ ਲਾਲ ਜੇ, ਕਾਲੇ ਨਾ ਕਰਿਓ। ਅਤੇ ਵਧੀਆ ਬਣੇ ਹੋਏ ਸੀ ਬਿਸਕੁਟ, ਬਹੁਤ ਸਵਾਦ ਬਣੇ ਹੋਏ ਸੀਗੇ। ਅਤੇ ਡੈਡੀ ਸੰਧਾਰਾ ਲੈ ਕੇ ਆਏ ਸੀ, ਮੈਂ ਡੈਡੀ ਨੂੰ ਬਿਸਕੁਟ ਦਿੱਤੇ, ਨਾਲ ਮੈਂ ਆਪ ਖਾਧੇ। ਨਾਲ ਨਾਲ ਮੈਂ ਵੀਡੀਓ ਐਡੀਟਿੰਗ ਕਰਦੀ ਪਈ ਸੀਗੀ, ਕਿਉਂਕਿ ਮੈਂ 11 ਵਜੇ ਵੀਡੀਓ ਪਬਲਿਸ਼ ਕਰਨੀ ਸੀ। ਫਿਰ ਮੇਰਾ ਥੋੜ੍ਹਾ ਜਿਹਾ ਟਾਈਮ ਉੱਪਰ ਹੋ ਗਿਆ ਸੀ, ਯਾਨੀ ਕਿ ਮੈਂ 11:20 'ਤੇ ਜਿਹੜੀ ਵੀਡੀਓ ਪਬਲਿਸ਼ ਕੀਤੀ। ਅਤੇ ਹੁਣ ਆਪਾਂ ਨਾ ਵੀਡੀਓ ਦਾ ਟਾਈਮ ਜਿਹੜਾ ਚੇਂਜ ਕਰਤਾ ਮੁੰਡੀ ਫੈਮਿਲੀ ਚੈਨਲ 'ਤੇ। ਅਤੇ ਮੁੰਡੀ ਫੈਮਿਲੀ ਚੈਨਲ 'ਤੇ ਦਿਨੇ 11 ਵਜੇ ਵੀਡੀਓ ਆਉਂਦੀ ਆ, ਠੀਕ ਆ ਜੀ। ਅਤੇ ਦੂਸਰੇ ਚੈਨਲ 'ਤੇ ਆਪਣੇ 'ਤੇ ਆਉਂਦੀ ਆ ਰਾਤ ਨੂੰ, ਠੀਕ ਆ ਜੀ। ਵੀਡੀਓ ਦਾ ਟਾਈਮ ਤਾਂ ਕਰਕੇ ਚੇਂਜ ਕੀਤਾ ਕਿਉਂਕਿ ਫਿਰ ਦੋ ਵੀਡੀਓ ਪਾਉਣ ਕਰਕੇ ਮੇਰਾ ਆਪ ਦਾ ਸਾਰਾ ਡਿਸਿਪਲਨ ਜਿਹਾ ਹੋਇਆ ਪਿਆ ਸੀ, ਹਿੱਲਿਆ ਪਿਆ ਸੀ, ਸਾਰਾ ਸ਼ਡਿਊਲ ਹੀ ਖਤਮ ਹੋਇਆ ਹੋਇਆ ਸੀ ਮੇਰਾ। ਅਤੇ ਫਿਰ ਉਹਦੇ ਕਰਕੇ ਇੱਕ ਰਾਤ ਨੂੰ ਮਤਲਬ ਆਪੇ ਰੋਟੀ ਬਣਾਉਣੀ, ਬੱਚਿਆਂ ਨੂੰ ਖਵਾਉਣੀ, ਹੈ ਨਾ, ਸਾਰਾ ਕੰਮ ਆਪ ਨੂੰ ਕਰਨਾ, ਫਿਰ ਚੈਨਲ 'ਤੇ ਵੀ ਨਿਗਾਹ ਰੱਖਣੀ, ਫਿਰ ਇੱਦਾਂ ਹੁੰਦਾ ਨਹੀਂ ਹੈਗਾ ਮੇਰੇ ਤੋਂ, ਇੰਨਾ ਜ਼ਿਆਦਾ ਮਾਰਜਨ ਜਿਹਾ ਚੱਕਿਆ ਨਹੀਂ ਜਾਂਦਾ ਗਾ। ਅਤੇ ਉਹਦੇ ਕਰਕੇ ਫਿਰ ਮੈਂ ਇੱਕ ਵੀਡੀਓ ਹੁਣ ਦਿਨ ਦੇ ਵਿੱਚ ਅਪਲੋਡ ਕਰ ਦਿੰਦੀ ਹਾਂ। ਅਤੇ ਲਓ ਜੀ, ਹੁਣ ਇਹ ਬਿਸਕੁਟ ਜਿਹੜੇ ਹੁੰਦੇ ਆ ਨਾ, ਇਹ ਇਕੱਠੇ ਇੱਕ ਭਾਂਡੇ 'ਚ ਪਾ ਲਿਆਉਂਦੇ ਹੁੰਦੇ ਆ, ਅਤੇ ਚਾਹੇ ਮੈਂ ਸਾਰੇ ਹੀ ਰੱਖ ਲਵਾਂ, ਚਾਹੇ ਮੇਰਾ ਦਿਲ ਕਰੇ ਅੱਧੇ ਅੱਗੇ ਭੇਜਦਾ, ਅੱਧੇ ਨਾ ਭੇਜਾਂ। ਅਤੇ ਡੈਡੀ ਕਹਿੰਦੇ ਵੀ ਸੀ, ਕਹਿੰਦੇ ਜੇ ਸਾਰੇ ਰੱਖਣੇ ਰੱਖ ਲਓ। ਮੈਂ ਕਿਹਾ ਅਸੀਂ ਇੰਨੇ ਕੀ ਕਰਨੇ ਆ, ਹੈ ਨਾ, ਵੀ ਇੱਕ ਪੀਪਾ ਬਹੁਤ ਆ ਸਾਨੂੰ। ਅਤੇ ਬਾਲਟੀ ਆਪਾਂ ਨੂੰ ਰਹਿ ਗਈ ਸੀਗੀ, ਬਾਲਟੀ ਤਾਂ ਭਾਬੀ ਨੇ ਭੇਜੀ ਸੀਗੀ ਸਾਡੇ ਵਾਸਤੇ, ਹੈ ਨਾ। ਮੈਂ ਇਹਨੂੰ ਕਿਹਾ ਸੀ, ਮੈਂ ਉਹਨਾਂ ਨੂੰ, ਮੈਂ ਕਿਹਾ ਸਾਨੂੰ ਇੱਕ ਬਾਲਟੀ ਦੇ ਦਿਓ। ਇਹ ਸੀਗੀ ਸ਼ਾਇਦ ਮੁਗਲੈਲ ਵਾਲੀ ਬਾਲਟੀ ਸੀਗੀ। ਅਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਇੱਕ ਬਾਲਟੀ ਦੇ ਦਿਓ। ਇੱਕ ਪਹਿਲਾਂ ਆਈ ਹੋਈ ਆ ਆਪਣੇ ਕੋਲ ਰੈੱਡ ਕਲਰ ਦੀ, ਅਤੇ ਇੱਕ ਹੁਣ ਇਹ ਆ ਗਈ, ਅਤੇ ਹਾਲੇ ਹੋਰ ਵੀ ਪਈਆਂ ਨੇ। ਮੰਮੀ ਕਹਿੰਦੇ ਸੀਗੇ ਵੀ ਜਦੋਂ ਤੁਸੀਂ ਆਏ ਨਾ ਫਿਰ ਗੱਡੀ 'ਚ ਲੈ ਜਿਓ। ਡੈਡੀ ਵੀ ਗੱਡੀ 'ਚ ਆਏ ਸੀਗੇ, ਬਟ ਉਹ ਭੁੱਲ ਗਏ।
ਆਏ ਤਾਂ ਡੈਡੀ ਵੀ ਗੱਡੀ 'ਚ ਸੀਗੇ। ਤੇ ਲਓ ਜੀ, ਆਪਾਂ ਨੇ ਬਿਸਕੁਟ ਬਿਲਕੁਲ ਵੀ ਦਰੈਂਤ ਨਹੀਂ ਕਰੀਗੀ, ਜਿੰਨੇ ਆਪਾਂ ਆਪ ਨੂੰ ਰੱਖੇ ਓਨੇ ਹੀ ਅੱਗੇ ਭੇਜੇ। ਤੇ ਲਓ ਜੀ, ਨਾ ਮੈਨੂੰ ਇੱਦਾਂ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੁੰਦਾ ਹੈਗਾ, ਆਪਾਂ ਤਾਂ ਇੱਕੋ ਜਿਹੇ ਰੱਖਦੇ ਹੁੰਦੇ ਹਾਂ ਸਾਰਿਆਂ ਨੂੰ। ਤੇ ਲਓ ਜੀ, ਹੁਣ ਡੈਡੀ ਚੱਲੇ, ਚਾਹ ਦੀ ਘੁੱਟ ਪੀਤੀ, ਬਸ ਬਿਸਕੁਟ ਦੋ ਖਾਧੇ। ਇੰਨਾ ਕੁ ਟਾਈਮ ਡੈਡੀ ਠਹਿਰਦੇ ਹੁੰਦੇ ਆ। ਲਓ ਜੀ, ਹੁਣ ਡੈਡੀ ਦੀ ਵਾਪਸੀ ਹੋ ਗਈ, ਡੈਡੀ ਹੁਣ ਘਰ ਨੂੰ ਚੱਲੇ। ਡੈਡੀ ਕਹਿੰਦੇ ਸੀ ਮੈਂ ਬੱਚੇ ਲੈ ਕੇ ਜਾਣੇ ਆ ਸਕੂਲ ਤੋਂ, 1:30 ਵਜੇ ਛੁੱਟੀ ਹੋ ਜਾਂਦੀ ਆ, ਤਾਂ ਕਰਕੇ ਫਿਰ ਡੈਡੀ ਨੂੰ ਮਤਲਬ ਸਾਢੇ ਪੌਣੇ ਕੁ 11 ਆਏ ਸੀ, ਘੰਟਾ ਕੁ ਮੇਰੇ ਕੋਲ ਬੈਠੇ। ਤੇ ਫਿਰ ਮੈਂ ਬਸ ਚਾਹ ਬਣਾਈ ਜਾਨੂੰ, ਡੈਡੀ ਤੇ ਇਹਨਾਂ ਨੇ ਬੈਠ ਕੇ ਗੱਲਾਂ ਮਾਰੀਆਂ, ਜਾਨੂੰ ਮੈਂ ਚਾਹ ਬਣਾ ਕੇ ਲੈ ਗਈ ਸੀਗੀ। ਬਸ ਘੰਟਾ ਕੁ ਬੈਠੇ ਸੀਗੇ, ਇਸ ਤੋਂ ਵੱਧ ਨਹੀਂ ਸੀ ਬੈਠੇ। ਤੇ ਤਿੱਖੀ ਇੱਥੇ ਦੇਖੀ ਜਾਂਦਾ ਸੀਗਾ ਡੈਡੀ ਵੱਲ ਨੂੰ, ਉਹਨੂੰ ਐਂ ਲੱਗਿਆ ਸੀ ਮੈਂ ਡੈਡੀ ਦੇ ਨਾਲ ਚੱਲੀ ਆ ਗੱਡੀ ਦੇ ਵਿੱਚ। ਉਹਨੂੰ ਮੇਰੇ ਵੱਲ ਐਂ ਹੁੰਦਾ ਸੀਗਾ ਵੀ ਇਹ ਤਾਂ ਚੱਲੀ ਹੁਣ, ਤਿੱਖੀ ਦੇਖੀ ਜਾਂਦਾ ਸੀਗਾ। ਤੇ ਲਓ ਜੀ, ਅੱਜ ਦਾ ਬਲੌਗ ਆਪਣਾ, ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਦਾ ਟਾਈਮ ਵੀ ਮੈਨੂੰ ਦੱਸਿਓ ਵੀ ਸਹੀ ਆ 11 ਵਜੇ। ਜੇ ਤੁਸੀਂ ਕਿਸ ਟਾਈਮ ਵੀਡੀਓ ਦੇਖਣੀ ਪਸੰਦ ਕਰਦੇ ਹੋ, ਸਾਰੇ ਜਾਣੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਤੇ ਫਿਰ ਆਪਾਂ ਜੋ ਟਾਈਮ ਤੁਹਾਨੂੰ ਸਹੀ ਲੱਗੂਗਾ ਉਸ ਟਾਈਮ ਆਪਾਂ ਵੀਡੀਓ ਪਬਲਿਸ਼ ਕਰ ਦਿਆ ਕਰਾਂਗੇ। ਮੇਰਾ ਟਾਈਮ ਜਿਹੜਾ ਨਾ ਉਹ ਹੋਇਆ ਹੋਇਆ ਸੀਗਾ, ਸਮਝ ਨਹੀਂ ਸੀ ਲੱਗਦੀ ਦੋ ਦੋ ਵੀਡੀਓ ਰਾਤ ਨੂੰ ਪਬਲਿਸ਼ ਕਰਨੀ ਆ। ਤੇ ਤੁਸੀਂ ਹੁਣ ਮੈਨੂੰ ਦੱਸਿਓ ਜ਼ਰੂਰ, ਠੀਕ ਆ ਜੀ, ਵੀ ਕਿਹੜੇ ਟਾਈਮ ਆਪਾਂ ਵੀਡੀਓ ਪਬਲਿਸ਼ ਕਰਿਆ ਕਰੀਏ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਡੈਡੀ ਚਲੇ ਗਏ, ਬਾਏ ਬਾਏ ਕਰਤੀ ਆਪਾਂ।
ਮਿੱਠੋ ਮਿੱਠੀ ਬੁਦਰੀ ਤੈਂ ਡਣੇ ਜੀ ਅੱਜ ਮੇਰੇ ਸਿੰਗ ਮਾਰਿਆ, ਦੇਖ ਲਾ ਆ ਉਂਗਲੀ ਤੇ ਸਿੰਗ ਲੱਗਿਆ, ਦੇਖ ਨੀਲ ਪਾ ਕੇ ਰੱਖਤਾ, ਦੁਖਦਾ ਆ ਹੁਣ ਹੱਥ। ਤਿੱਖੂ ਪੱਠੇ ਖਾ ਲਾ।